ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਜੀ ਮਾਲਕੋ? ਮਾਲਕੋ ਮੇਰੇ ਉਹ ਵੀਰ ਨੇ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ। ਤੇ ਆਪਾਂ ਮਸ਼ੀਨ ਕੋਲੇ ਖੜੇ ਆ, ਕੰਬਾਈਨ ਸਿਮਰਨ ਸਿਮਰਨ ਛੇ ਸੌ ਛਿਹੱਤਰ ਬਾਈਆਂ ਦੀ ਕੰਬਾਈਨ ਦਾ ਨਾਂ, ਇਹ ਵੀ ਨਾਭੇ ਬਣਦੀ ਆ।
ਛੇ ਸੌ ਛਿਹੱਤਰ ਜੀ।
ਤੇ ਆਪਣੇ ਨਾਲ ਭਰਾ, ਆਪਣਾ ਨਾਮ ਕੀ ਹੈ ਜੀ?
ਰਾਜਿੰਦਰ ਸਿੰਘ ਜੀ।
ਰਜਿੰਦਰ ਸਿੰਘ ਜੀ, ਹੈਪੀ ਕਹਿੰਦੇ ਆ।
ਵੈਸੇ ਸਾਰੇ ਹੈਪੀ ਕਹਿੰਦੇ ਆ।
ਤੇ ਬਾਈ ਆਪ ਨੂੰ ਮਸ਼ੀਨ ਬਾਰੇ ਦੱਸਣਗੇ ਕੁਝ ਨਵੀਆਂ ਬਾਈਆਂ ਨੇ ਇਹਦੇ ਵਿੱਚ ਕੋਈ ਫੀਚਰ, ਤੁਹਾਨੂੰ ਪਤਾ ਵੀ ਨਵੀਂ ਤੋਂ ਨਵੀਂ ਕੰਬਾਈਨ ਆ ਰਹੀ ਹੈ, ਜੁਗਾੜ ਕਰਦੇ ਆ। ਬਾਈ ਸਭ ਤੋਂ ਪਹਿਲਾਂ ਤਾਂ ਇਹ ਕੰਬਾਈਨ ਤੁਸੀਂ ਕਿੰਨੇ ਤੋਂ ਬਣਾਉਣ ਲੱਗੇ ਸੀਗੇ?
ਇਹ ਅਸੀਂ ਦੋ ਹਜ਼ਾਰ ਦਸ ਤੋਂ ਬਣਾਉਣ ਲੱਗੇ ਸੀ ਜੀ।
ਹਾਂਜੀ ਹਾਂਜੀ।
ਤੇ ਜਿਹੜਾ ਸਪੇਅਰ ਪਾਰਟ ਦਾ ਸਾਡਾ ਕੰਮ ਹੈ ਜੀ, ਉਹ ਸਾਡਾ ਉੱਨੀ ਸੌ ਬਿਆਸੀ ਤੋਂ ਸੀ ਜੀ।
ਅੱਛਾ ਜੀ, ਉੱਨੀ ਸੌ ਬਿਆਸੀ ਤੋਂ ਸਪੇਅਰ ਪਾਰਟ ਦਾ ਕੰਮ ਸੀ ਜਿਹੜਾ ਪਹਿਲਾਂ ਸੀਗਾ।
ਹਾਂਜੀ
ਤੇ ਹੁਣ ਤੁਸੀਂ ਕੀ ਕੀ ਖੂਬੀਆਂ ਪਾ ਰਹੇ ਹੋ ਕੰਬਾਈਨਾਂ? ਦੇਖੋ ਬੜਾ ਤਗੜਾ ਕੰਪੀਟੀਸ਼ਨ ਹੈ ਹਰ ਇੱਕ ਚੀਜ਼ ਦੇ ਵਿੱਚ ਲਾ ਲਓ, ਕਲਾਕਾਰੀ ਵਿੱਚ ਲਾ ਲਓ, ਫਿਲਮਾਂ ਵਿੱਚ ਲਾ ਲਓ, ਜਾਂ ਟਰੈਕਟਰਾਂ ਦੇ ਮੁਕਾਬਲੇ ਲਾ ਲਓ, ਜਾਂ ਸੋਸ਼ਲ ਮੀਡੀਆ ਵਾਲੇ ਬੰਦੇ, ਹਰ ਇੱਕ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਪੂਰਾ ਫਸਵਾਂ ਮੁਕਾਬਲਾ ਹੈਗਾ।
ਹਾਂਜੀ ਹਾਂ, ਹਾਂਜੀ ਹਾਂਜੀ
ਅੱਜ ਕੱਲ੍ਹ ਇੰਡਸਟਰੀ ਦੇ ਵਿੱਚ ਆਉਣਾ ਬਹੁਤ ਔਖਾ ਹੈਗਾ, ਇਹ ਨਹੀਂ ਹੈਗਾ ਬੰਦਾ ਕੋਈ ਪੋਲੇ ਪੈਰੀ ਗਾਹਾਂ ਆ ਜਾਊਗਾ।
ਹਾਂਜੀ ਹਾਂਜੀ।
ਜਾਂ ਤੁਸੀਂ ਕੀ ਖੂਬੀਆਂ ਕਰੀਆਂ ਚ ਨਵੀਆਂ?
ਇਹਦੇ ਵਿੱਚ ਇੱਕ ਤਾਂ ਵੀਰ ਜੀ ਜਿੰਨਾ ਆਪਣਾ ਸਪੇਅਰ ਪਾਰਟ ਆ ਜੀ, ਚਾਰ ਤੋਂ ਪੰਜ ਸੌ ਆਈਟਮ ਹੈ, ਸਾਰੀ ਸਾਡੇ ਕੋਲ ਅੰਦਰ ਮੈਨੂਫੈਕਚਰਿੰਗ ਹੁੰਦੀ ਆ।
ਅੱਛਾ ਅੱਛਾ, ਤੁਸੀਂ ਅੰਦਰ ਆਪ ਬਣਾਉਂਦੇ ਹੋ, ਇਹ ਨਹੀਂ ਬਾਹਰੋਂ ਲੈਂਦੇ ਹੋ?
ਹਾਂਜੀ, ਜਿਵੇਂ ਆ ਜਿਵੇਂ ਡੀ ਐਸ ਐਮ ਤੇ ਸਿਮਰਨ ਲਿਖਿਆ ਹੋਇਆ ਜੀ।
ਆਹਾ ਹਾਂ, ਇੱਕ ਮਿੰਟ ਵੀਰ।
ਹਾਂਜੀ, ਡੀ ਐਸ ਐਮ ਤੇ ਸਿਮਰਨ ਇਹ ਸਾਡੇ ਬ੍ਰਾਂਡ ਨੇ ਜੀ।
ਅੱਛਾ, ਕੋਲੇ ਆਉਣੇ।
ਡੀ ਐਸ ਐਮ ਉੱਨੀ ਸੌ ਬਿਆਸੀ ਤੋਂ ਹੈ ਜੀ, ਇਹ ਮੇਰੇ ਫਾਦਰ ਸਾਹਿਬ ਦੇ ਨਾਮ ਤੇ ਹੈ ਜੀ।
ਅੱਛਾ ਜੀ, ਹਾਂ,
ਤੇ ਸਿਮਰਨ ਸਾਡਾ ਇਹ ਰੱਬ ਦੇ ਨਾਮ ਤੇ ਹੈ ਜੀ, ਪ੍ਰਭ ਕਾ ਸਿਮਰਨ ਸਭ ਤੋਂ ਉੱਚਾ।
ਅੱਛਾ ਜੀ,
ਤੇ ਇਹ ਸਾਡਾ ਦੋ ਹਜ਼ਾਰ ਦਸ ਤੋਂ ਆ ਜੀ।
ਦਸ ਦਸ ਤੋਂ
ਜਿੰਨੀਆਂ ਵੀ ਪੁਲੀਆਂ ਨੇ ਤੁਸੀਂ ਦੇਖ ਰਹੇ ਹੋ, ਐਡਲ ਤੋਂ ਲੈ ਕੇ ਬਰੈਕਟੀ ਹੋ ਗਈ, ਹਾਂ ਸਾਰਾ ਆਪਣਾ ਅੰਦਰ ਬਣਦਾ ਜੀ, ਬਾਹਰੋਂ ਨਹੀਂ ਲੈਂਦੇ ਹੈਗੇ।
ਹਾਂ ਸਾਰਿਆਂ ਦੇ ਉੱਤੇ ਪਾਇਆ ਹੋਇਆ। ਬਾਈ ਕਹਿੰਦੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਸਾਡਾ ਸਾਰਾ ਕੁਝ ਆਪਦੇ ਸ਼ਾਪ ਦੇ ਵਿੱਚ, ਆਪਦੀ ਫੈਕਟਰੀ ਦੇ ਵਿੱਚ ਬਣਦਾ ਸੀ, ਕਿਸੇ ਤੋਂ ਕੁਝ ਲੈਂਦੇ ਨਹੀਂ, ਕੱਲੀਆਂ ਬਿਲਟਾਂ ਬੁਲਟਾਂ ਹੀ ਬਾਈ ਕਹਿੰਦੇ ਆਸੇ ਪਾਸੋਂ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ ਇੱਕ ਆਹ ਗੋਲ ਮੋਰਾ ਜਿਹਾ ਕਿਵੇਂ ਦੇਤਾ ਸਾਨੂੰ ਇਹ ਦੱਸੋ।
ਇਹ ਆਇਆ ਜੀ ਹੁਣ।
ਹਰ ਇੱਕ ਦੇ ਨਹੀਂ, ਇੱਥੇ ਛੋਟਾ ਹੁੰਦਾ ਅੱਜ ਚੀਜ਼।
ਹਾਂਜੀ, ਇੱਕ ਤਾਂ ਜੀ ਆਪਣੇ ਤੰਗਲੀ ਹੁੰਦੀ ਹੈ ਬਾਈ ਜੀ ਅੰਦਰ।
ਹਾਂ, ਤੰਗਲੀ ਹੁੰਦੀ ਆ।
ਤੰਗਲੀ ਹੁਣ ਮੰਨ ਲਓ ਇਹ ਤੋਂ ਹੱਥ ਨਹੀਂ ਜਾਂਦਾ, ਉੱਪਰ ਨੀਚੇ ਕਰਨੀ ਹੁੰਦੀ ਆ।
ਅੱਛਾ
ਇੱਕ ਬੋਕ ਪੱਲੜ ਹੁੰਦਾ ਆ, ਬੋਕ ਪੱਲੜ ਦੀ ਕਈ ਵਾਰ ਸੈਟਿੰਗ ਕਰਨੀ ਪੈਂਦੀ ਆ, ਉਹਦੇ ਅਸੀਂ ਸੰਗਲੀ ਲਾ ਕੇ ਦਿੰਨੇ ਆ।
ਅੱਛਾ ਅੱਛਾ ਅੱਛਾ
ਸੋਇਆਬੀਨ ਚ ਉੱਪਰ ਚੱਕਣੀ ਆ, ਉਹ ਬਾਅਦ ਚ ਕੱਪੜਿਆਂ ਨਾਲ ਬੰਨਣੀ ਪੈਂਦੀ ਆ, ਉਹ ਸੈੱਟ ਕਰਨੀ ਆ ਆਪਾਂ ਨੇ।
ਅੱਛਾ
ਬਾਕੀ ਤੁਸੀਂ ਉਰੋਂ ਗੈਡਰਮ ਕੱਢਣਾ ਜੀ, ਗੈਡਰਮ ਵੀ ਬਾਹਰ ਨਿਕਲ ਜਾਂਦਾ, ਪੱਤੀਆਂ ਫੋਲਡਿੰਗ ਨੇ ਵੀ ਆਪਾਂ ਨੂੰ ਮੂਹਰੋਂ ਸਾਰਾ ਕੁਝ ਖੋਲਣ ਦੀ ਲੋੜ ਨਹੀਂ।
ਅੱਛਾ, ਆਹ ਬੱਤੀ ਖੋਲੂਗੀ,
ਹਾਂਜੀ, ਬਸ ਟਾਕੀ ਖੋਲ ਕੇ।
ਰੱਬ ਨਾ ਕਰੇ ਕਿਸੇ ਦੀ ਛਾਪ ਟੁੱਟ ਜੇ, ਕਿਸੇ ਦਾ ਬਾਲ ਪੱਟ ਕੁਝ ਵੀ ਹੋ ਜੇ, ਵੀ ਮੰਨ ਕੇ ਇੱਥੋਂ ਪੱਟੋ ਤੇ ਆਹ ਬਾਹਰ ਕੱਢੋ, ਵੀ ਸਾਰਾ ਕੁਝ ਪੱਟਣ ਦੀ ਲੋੜ ਨਹੀਂ ਮੁਰੇ।
ਹਾਂਜੀ ਹਾਂ, ਮੋਰ ਮੂਹਰੋਂ ਦੇੜਨ ਦੀ ਲੋੜ ਨਹੀਂ ਹੈਗੀ ਜੀ।
ਤੇ ਸਭ ਤੋਂ ਵੱਡੀ ਗੱਲ, ਤੰਗਲੀ ਹਰ ਇੱਕ ਦੀ ਕਣਕ 'ਚ ਆਟੋਮੈਟਿਕ ਉੱਚੀ ਹੁੰਦੀ ਹੁੰਦੀ ਆ, ਤੇ ਗੜੋਂ ਗੜੋਂ ਦੀ ਆਵਾਜ਼ ਦੇਣ ਲੱਗ ਜਾਂਦੀ ਉਦੋਂ
ਹਾਂਜੀ ਹਾਂਜੀ, ਤੇ ਉਰੋਂ ਹਾਂ ਉਰੋਂ ਬੰਦਾ ਆਸਾਨੀ ਨਾਲ ਕੰਮ ਕਰ ਸਕਦਾ ਜੀ।
ਕੰਮ ਕਰ, ਤਾਂ ਕਰਕੇ ਵੱਡੇ ਮੋਰੇ ਦਿੱਤੇ ਬਾਈ ਕਿ ਨਾ।
ਹਾਂਜੀ,
ਤੇ ਇੰਜਨ ਕਿਹੜੀ ਕਿਹੜੀ ਚੁਆਇਸ ਚੱਲਦੀ ਤੁਹਾਡੀ?
ਇਹਦੇ 'ਚ ਹੁਣ ਜਿਹੜਾ ਚੱਲ ਰਿਹਾ ਜੀ ਵਧੀਆ ਟੌਪ ਤੇ, ਉਹ ਚੱਲਦਾ ਜੀ ਆਇਸ਼ਰ ਇੱਕ ਸੌ ਚਾਲੀ ਹਾਰਸ ਪਾਵਰ ਜੀ।
ਹਾਂਜੀ, ਚਾਲੀ ਹਾਰਸ ਪਾਵਰ ਕਾਲੇ ਵਾਲਾ, ਕਾਲਾ ਰੰਗ ਵਾਲਾ।
ਹਾਂਜੀ, ਕਾਲੇ ਰੰਗ ਵਾਲਾ।
ਅੱਛਾ ਜੀ,
ਉਹਦਾ ਕਲਸਟਰ ਮੀਟਰ ਹੁਣ ਜਿਵੇਂ ਸਾਡੀ ਇਹ ਸੱਤ ਅੱਠ ਮੇਲਿਆਂ ਤੇ ਮਸ਼ੀਨ ਘੁੰਮ ਰਹੀ ਹੈ ਜੀ, ਤੇ ਇਹਨੂੰ ਅਸੀਂ ਆਪ ਚਲਾ ਰਹੇ ਹਾਂ ਵੀ ਐਵਰੇਜ ਦਾ ਤਾਂ ਇੰਨਾ ਕੁ ਨਜ਼ਾਰਾ ਜੀ ਇਹਦਾ, ਲੈ ਹਾਂ ਲੈ ਲੈਣ ਨਾਲੋਂ ਤਾਂ ਕਿਤੇ ਘੱਟ ਤੇਲ ਖਾਂਦਾ ਜੀ।
ਅੱਛਾ ਜੀ, ਐਵਰੇਜ ਵੱਧਦਾ, ਇਹ ਐਵਰੇਜ ਵੱਧਦਾ, ਐਵੇਂ ਮੈਂ ਵੀ ਗੱਲ ਮੰਨਦਾ ਵੀ ਐਕਸਰ ਦੀ ਐਵਰੇਜ ਵੱਧਦਾ, ਪਰ ਲੋਕ ਥੋੜਾ ਜਿਹਾ ਲਾਲ ਹੀਨੋ ਨੂੰ ਪਸੰਦ ਕਰਦੇ। ਲਾਲ ਹੀਨੋ ਬੰਦ ਹੋਣ ਦੇ ਕਰਕੇ ਬੀ ਐਸ ਫੋਰ ਆਉਣ ਕਰਕੇ ਲੋਕ ਹੁਣ ਥੋੜਾ ਜਿਹਾ ਇੰਟਰਸਟ ਇਹਦੇ ਕੰਨੀ ਹੋਇਆਗਾ।
ਹਾਂਜੀ ਹਾਂ, ਆ ਗਿਆ ਜੀ।
ਕਿਉਂਕਿ ਇਹ ਵੀ ਯੂਰੀਆ ਪੈਂਦਾ ਚ, ਯੂਰੀਆ ਚ ਵੀ ਪੈਂਦਾਗਾ, ਪਰ ਥੋੜੇ ਲੋਕ ਬੀ ਐਸ ਫੋਰ ਤੋਂ ਥੋੜੇ ਤੰਗ ਨੇ।
ਸਹੀ ਗੱਲ, ਹਾਂਜੀ, ਯੂਰੀਆ ਪੈਂਦਾ ਜੀ। ਹਾਂਜੀ ਆ। ਜਿਹੜੇ ਜਿਹੜੇ ਚੁਹੱਤਰ ਹਾਰਸ ਪਾਵਰ ਤੋਂ ਇੰਜਨ ਮਿਲਣਗੇ ਇੰਡੀਆ 'ਚ ਜੀ, ਉਹ 'ਚ ਯੂਰੀਆ ਐਡ ਹੋ ਜਾਊਗਾ।
ਹਾਂ, ਤੇ ਇਹ ਮੰਨ ਕੇ ਚੱਲ ਸੈਂਸਰ ਹੀ ਹੈ ਇਹਦੀ ਰੇਸ਼ ਕੇ।
ਇਹਦੇ ਦੋਨੇ ਰੇਸਾਂ ਨੇ ਜੀ ਇਹਦੇ, ਉਹਦੇ ਜਿਵੇਂ ਕਰੂਜ਼ ਵਾਲੀ ਆ, ਇਹਦੇ ਪੈਰ ਵਾਲੀ ਵੀ ਆ, ਹੱਥ ਵਾਲੀ ਵੀ ਆ।
ਅੱਛਾ, ਕਰੂਜ਼ ਵੀ ਆਇਸ਼ਰ ਦੇ।
ਹਾਂ ਹਾਂ, ਉਹਦੇ ਜਿਵੇਂ ਲੇਲੈਂਡ ਦੇ ਕਰੂਜ਼ ਆਉਂਦਾ ਆ, ਉਹਦੇ ਹੱਥ ਵਾਲੀ ਹੁੰਦੀ ਨਹੀਂ ਹੈਗੀ।
ਅੱਛਾ, ਤੇ ਬੈਰਿੰਗ ਤਕਰੀਬਨ ਕਿੰਨੇ ਨੰਬਰ ਕਰਤੇ ਸਾਰੇ?
ਬੈਰਿੰਗ ਸਾਰੇ ਸੱਤ ਨੰਬਰ ਦੇ ਨੇ ਜੀ।
ਹਾਂ,
ਐਨ ਬੀ ਸੀ ਦਾ ਬੈਰਿੰਗ ਪਾਉਂਦੇ ਆ, ਸਟੇਟ ਬੈਰਿੰਗ ਜਿਹੜਾ ਪੈਂਦਾ ਜੀ।
ਅੱਛਾ
ਜਿਹੜਾ ਆਪਾਂ ਫਲਾਂਚ ਵਾਲਾ ਪਾਉਂਦੇ ਆ, ਉਹ ਐਫ ਐਫ ਆਰ ਦਾ ਜਾਪਾਨ ਦਾ ਪਾਉਂਦੇ ਆ ਜੀ।
ਅੱਛਾ ਜੀ।
ਇਹ ਮੰਨ ਲਓ ਜਿੰਨਾ ਪਾਰਟ ਅਸੀਂ ਇਹਦੇ ਚ ਪਾਉਂਦੇ ਆ, ਸਾਰੀ ਸਾਡੀ ਡਾਇਰੈਕਟ ਸਪਲਾਈ ਹੈ। ਮੰਨ ਲਓ ਅਸੀਂ ਆਮ ਸ਼ਾਪ ਤੋਂ ਨਹੀਂ ਲੈਂਦੇ ਹੈਗੇ, ਸਿੱਧਾ ਜਿੱਥੇ ਮੈਨੂਫੈਕਚਰਿੰਗ ਆ ਉੱਥੋਂ ਲੈਂਦੇ ਆ ਜੀ।
ਤੇ ਕਟਰ ਦੇ ਵਿੱਚ ਕੀ ਨਵੀਆਂ ਤਬਦੀਲੀਆਂ ਕਰੀਆਂ ਗਈਆਂ?
ਕਟਰ ਇੱਕ ਤਾਂ ਨਵੇਂ ਮਾਡਲ 'ਚ ਆ ਗਏ ਜੀ, ਉਹ ਤਾਂ ਤੁਹਾਨੂੰ ਪਤਾ ਹੀ ਹੈ ਜਿਹਦਾ ਹੁਣ ਟ੍ਰੈਂਡ ਚੱਲ ਰਿਹਾ ਜੀ।
ਹਾਂਜੀ। ਅੱਛਾ,
ਬਾਕੀ ਇਹਦੀ ਛੇ ਪੈਪਾਂ ਦੀ ਰੀਲ ਆ ਜੀ।
ਛੇ ਪੇਪਰ ਰੀਲ ਕਰਤੀ ਪੰਜ ਤੋਂ,
ਹਾਂਜੀ, ਜਿਵੇਂ ਹੁਣ ਟੈਨ ਅਸੀਂ ਗਿਆਰਾਂ ਇੰਚ ਨਹੀਂ ਲਾਉਂਦੇ, ਨੌ ਲਾਉਂਦੇ ਆ ਜੀ। ਗਿਆਰਾਂ ਨਾਲ ਕੀ ਆ, ਟੁੱਟਦੀ ਆ ਟੈਨ ਤੇ ਦਿੱਕਤ ਆਉਂਦੀ ਆ, ਉਹੀ ਟੈਨ ਟੁੱਟ ਕੇ ਅੰਦਰ ਜਾਂਦੀ ਆ ਤੇ ਨੁਕਸਾਨ ਕਰਦੀ ਆ।
ਨੁਕਸਾਨ ਕਰਦੀ ਹੈ।
ਪੱਤੀ ਐਡ ਕਰਤੀ ਜੀ,
ਇਹਦਾ ਮਤਲਬ ਤੁਸੀਂ ਪੰਜ ਪਾਈਪਾਂ ਚੱਕ ਕੇ ਛੇ ਕਰਤੀਆਂ, ਟੈਨ ਛੋਟੀ ਕਰਤੀ ਵੀ ਥੱਲੇ ਨਾ ਵੱਜੇ, ਟੁੱਟੇ ਨਾ।
ਛੇ ਕਰਤੀਆਂ ਜੀ, ਛੋਟੀ ਕਰਤੀ, ਹਾਂਜੀ, ਟੁੱਟੇ ਨਾ ਜੀ।
ਅੱਛਾ
ਤੇ ਹੋਰ ਇਹਦੇ ਵਿੱਚ ਮੰਨ ਲਓ ਜੇ ਕੋਈ ਕਸਟਮਰ ਦੀ ਸਾਡੇ ਕੋਲ, ਇਹ ਸਭ ਤੋਂ ਵੱਡੀ ਗੱਲ ਇਹ ਆ ਵੀ ਕਸਟਮਰ ਦੀ ਜੋ ਚੁਆਇਸ ਆ, ਚੁਆਇਸ ਦੇ ਹਿਸਾਬ ਨਾਲ ਕਮੈਂਟ ਬਣਾ ਕੇ ਦਿੰਦੇ ਆ।
ਅੱਛਾ,
ਤੁਹਾਨੂੰ ਜੋ ਚਾਹੀਦਾ ਉਹ ਲਾ ਕੇ ਦੇ ਦਾਂਗੇ ਵਿੱਚ।
ਗੇਅਰ
ਗੇਅਰ ਚਾਹੇ ਚਾਰ ਲੈ ਲਓ, ਪੰਜ ਲੈ ਲਓ, ਸਵਰਾਜ ਲੈ ਲਓ, ਜੋ ਤੁਹਾਡੀ ਇੱਛਾ, ਤਿੰਨ ਲੈ ਲਓ, ਚਾਰ ਲੈ ਲਓ।
ਤੇ ਆ ਮੋਰਲੀਆਂ ਫੱਟੀਆਂ ਤਿੰਨ ਲੈ ਲਓ, ਚਾਰ ਲੈ ਲਓ, ਉਹ ਆਪਣੇ ਡਿਪੈਂਡ ਆ ਜਿੰਨਾ ਮਿੱਠਾ ਪਾਉਣਾ।
ਹਾਂ, ਹੁਣ ਪਰਸੋਂ ਦੀ ਗੱਲ ਆ ਜੀ, ਇੱਕ ਆਇਆ ਕਸਟਮਰ, ਉਹਨੂੰ ਚਾਰ ਵਾਲੀ ਪਾ ਕੇ ਦਿੱਤੀ, ਉਹ ਕਹਿੰਦਾ ਮੈਂ ਤਿੰਨ ਵਾਲੀ ਲੈਣੀ ਆ।
ਹਾਂ ਹਾਂ, ਅੱਛਾ,
ਉਹ ਮੈਂ ਕਿਹਾ ਇਹ ਤਾਂ ਵੱਧ ਇੱਕ ਚੈਨ ਆ, ਕਹਿੰਦਾ ਨਹੀਂ, ਇਹ ਪਸੰਦ ਤੇ ਆ ਜੀ।
ਡਿਪੈਂਡ ਆ।
ਹਾਂ ਜੀ, ਜੋ ਗਾਹਕ ਨੂੰ ਪਸੰਦ ਆ ਉਹ ਦਵਾਂਗੇ।
ਤੇ ਔਗਰ
ਔਗਰ ਸੋਲਾਂ ਇੰਚ ਆ ਜੀ, ਅਠਾਰਾਂ ਪਵਾਉਣਾ ਅਠਾਰਾਂ ਵੀ ਪਾ ਦਿੰਦੇ ਆ ਜੀ।
ਅਠਾਰਾਂ ਨਹੀਂ ਚੱਲ ਰਿਹਾ, ਅਠਾਰਾਂ ਸਹੀ ਹੈ ਕਿ ਸੋਲਾਂ ਸਹੀ ਹੈ?
ਸੋਲਾਂ ਸਹੀ ਹੈ ਜੀ, ਅਠਾਰਾਂ ਕੀ ਆ ਨਾ, ਦੇਖੋ ਜਿਹੜੇ ਤਾਂ ਬੰਦੇ ਜਾਣਕਾਰ ਨੇ, ਇਹਨਾਂ ਨੂੰ ਨੌਲੇਜ ਆ ਮਸ਼ੀਨਰੀ ਦੀ, ਉਹਨਾਂ ਲਈ ਤਾਂ ਸਾਰਾ ਕੁਝ ਸੰਭਵ ਆ, ਉਹ ਤਾਂ ਜੋ ਮਰਜ਼ੀ ਮਿਲ ਜੇ ਉਹ ਚਲਾ ਲੈਣਗੇ। ਪਰ ਜਿਹੜੇ ਬੰਦੇ ਨਵੇਂ ਨੇ, ਅੱਜ ਨਵੇਂ ਆ ਰਹੇ ਨੇ ਕਸਟਮਰ, ਜਿਹੜੇ ਸਾਡੇ ਤੇ ਡਿਪੈਂਡ ਨੇ, ਤਾਂ ਉਹਨਾਂ ਲਈ ਆਪਾਂ ਨੇ ਇੱਕ ਇਹ ਖਾਸ ਚੀਜ਼ ਬਣਾਈ ਹੋਈ ਆ ਵੀ ਉਹਨੂੰ ਉਹ ਚੀਜ਼ ਦਈਏ ਜੋ ਮਾਰਕੀਟ 'ਚ ਚੱਲ ਰਹੀ ਆ।
ਦੂਜੇ ਨੰਬਰ ਤੇ ਆ ਗਿਆ ਵੀ ਹੈਵਲ ਜ਼ਿਆਦਾ ਕਰ ਦਿਓ ਕਿ ਮੋਟਰ ਜ਼ਿਆਦਾ ਲੱਗ ਰਹੀ ਹੈ?
ਮੋਟਰ ਜ਼ਿਆਦਾ ਜੀ, ਜਿਹੜੀਆਂ ਆਂਧਰਾ ਕਰਨਾਟਕਾ ਮਸ਼ੀਨਾਂ ਜਾਂਦੀਆਂ ਨੇ ਉਹਦੇ 'ਚ ਹੈਬਲ ਹੁੰਦਾ ਆ, ਕਿ ਉਹਨਾਂ ਨੇ ਤਾਂ ਲੱਕੜਾਂ ਵੱਢਣੀਆਂ ਹੁੰਦੀਆਂ ਨੇ, ਤੇ ਜਿਹੜੇ ਆਪਣੇ ਉਰੇ ਚੱਲਦੇ ਆ ਮੋਟਰ ਆ।
ਹਾਂ, ਹੈਵਲ। ਹਾਂ, ਉਹ ਸਹੀ ਮਾਇਨੇ ਦੇ ਵਿੱਚ ਮੋਟਰ ਸਹੀ ਹੈ ਕਿ ਹੈਵਲ ਸਹੀ ਹੈ?
ਮੋਟਰ ਪੂਰੀ ਸਹੀ ਚੱਲ ਰਹੀ ਆ ਜੀ ਹੁਣ, ਇਹ ਵਧੀਆ ਕੰਪਨੀ ਦੀ ਆ।
ਕਿ ਮੋਟਰ ਦਾ ਨਾਲੇ ਕਹਿੰਦੇ ਵੀ ਨਾਲੇ ਮੋਟਰ ਦਾ ਥੋੜਾ ਡਰਦੇ ਵੀ ਗਰੀਸ ਗੱਪੇ ਦਾ ਖਰਚਾ ਜਦ।
ਡਰਦੇ ਤਾਂ ਆਇਆ ਜੀ, ਜਦ ਆਪਾਂ ਨੇ ਫਿਟਿੰਗ ਕਰਦੀ, ਆਪਾਂ ਪਾਰਟ ਮਾੜਾ ਲਾਤਾ ਜੀ, ਉਹ ਨਹੀਂ ਚੱਲਦਾ।
ਅੱਛਾ, ਹੈਵਲ ਤੇ ਐ ਵੀ ਹੈਵਲ ਸੁੱਤਾ ਪਿਆ ਬੰਦਾ ਚਲਾਈ ਜਾਂਦਾ, ਕੋਈ ਚੱਕਰ ਨਹੀਂ।
ਇਹ ਪਾਰਟ ਹੈਬਲ ਚਲਾਊ ਵੀ ਉਹ ਜੀ ਜਿਹਨੂੰ ਜਾਣਕਾਰੀ ਆ। ਹੁਣ ਜਿਹੜੇ ਯੂਪੀ ਬਿਹਾਰ ਦਿੰਦੇ ਆ, ਉਹ ਕੁਸ਼ਤੀ ਕਰਾ ਦਿੰਦੀਆਂ ਸਾਡੀ, ਉਹ ਚੱਲਦੀਆਂ ਨਹੀਂ, ਉਹਦਾ ਫਿਰ ਪੂਰਾ ਸੈੱਟ ਬਦਲਣਾ।
ਪਰ ਹੈਵਲ ਤੇ ਬਾਕੀ ਟਾਇਰ ਟੂਰ ਜਿਹੜੇ ਮਰਜੀ।
ਟਾਇਰ ਜਿਹੜੀ ਮਰਜ਼ੀ ਚੋਂ ਆਏ ਜੀ। ਹੁਣ ਜਿਵੇਂ ਨਵਾਂ ਦਿੰਦੇ ਆ ਆਪਾਂ ਟਾਇਰ, ਅਪੋਲੋ ਦਾ ਨਵਾਂ ਆਇਆ ਜੀ, ਸਪੈਸ਼ਲ ਟਾਇਰ ਆਇਆ, ਤੇ ਬੀਕੇਟੀ ਲੈ ਲਓ, ਗੁੱਡੀਅਰ ਲੈ ਲਓ।
ਹਾਂ, ਤੇ ਮੂਹਰੋਂ ਲੁੱਕ ਵੀ ਦਿਖਾ ਦੇ ਯਾਦਵਿੰਦਰ ਮਾੜੀ ਜੀ।
ਇਹ ਹੈੱਡਲਾਈਟਾਂ ਆਪਾਂ ਲਾਉਂਦੇ ਆ ਪ੍ਰੋਜੈਕਟਰ ਵਾਲੀਆਂ ਜੀ, ਇਹ ਕੋਈ ਨਹੀਂ ਲਾਉਂਦਾ ਹੈਗਾ ਜੀ।
ਅੱਛਾ, ਇਹ ਚਿੱਟੀਆਂ।
ਹਾਂ, ਇਹ ਪ੍ਰੋਜੈਕਟਰ ਹੈੱਡ ਲੈਂਪ ਆ ਜੀ, ਟਿਊਬਾਂ ਜਿਹੜੀਆਂ ਮਰਜ਼ੀ ਪਵਾ ਲਓ ਵੀ ਇਹ ਲਾਈਟ ਆਮ ਲਾਈਟ ਨਾਲੋਂ ਦਸ ਪੰਦਰਾਂ ਹਜ਼ਾਰ ਮਹਿੰਗੀ ਆ।
ਅੱਛਾ, ਠੀਕ ਹੈ।
ਹਾਂਜੀ,
ਤੇ ਬਾਈ ਜੀ ਕੀਮਤ ਕੀ ਹੈ ਜੀ?
ਇਹ ਪੱਚੀ ਲੱਖ ਪੰਜਾਹ ਹਜ਼ਾਰ ਆ ਜੀ ਆਇਸ਼ਰ ਇੰਜਨ ਨਾਲ।
ਅੱਛਾ ਅੱਛਾ,
ਬਾਕੀ ਮੇਲੇ ਦਾ ਡਿਸਕਾਊਂਟ ਚੱਲਦਾ ਆਪਣਾ ਇੱਕ ਲੱਖ ਰੁਪਏ ਜੀ।
ਠੀਕ ਹੈ ਵੀਰ ਮੇਰੇ।
ਬਾਕੀ ਕੋਈ ਤੁਹਾਡਾ ਰੈਫਰੈਂਸ ਲੈ ਕੇ ਆਊ ਉਹਨੂੰ ਸਪੈਸ਼ਲ।
ਤੇ ਚੰਗਾ ਲੱਗਿਆ ਵੀਰ ਜੀ, ਸ਼ੇਅਰ ਜ਼ਰੂਰ ਕਰਿਓ ਵੀਡੀਓ। ਜਿਹੜੇ ਵੀ ਮੇਰੇ ਭਰਾ ਨੇ ਕੰਬਾਈਨ ਲੈਣੀ ਉਹ ਸਿਮਰਨ ਨਾਲ ਕਨੈਕਟ ਕਰਿਓ ਜੀ। ਧੰਨਵਾਦ। ਬਸ ਸਹੀ ਹੈ ਜੀ, ਦੇਖੀ।
ਠੀਕ ਆ ਜੀ।